ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਨਵੀਂ ਕੰਪੋਜੀਸ਼ਨ ਹੈ, ਬਹੁਤ ਵਧੀਆ ਕੰਪੋਜੀਸ਼ਨ ਹੈ। ਇਹ ਸ਼ਬਦ ਆਨੰਦ ਕਾਰਜ ਸਮੇਂ ਪੜ੍ਹਨ ਵਾਸਤੇ, ਗਾਇਨ ਕਰਨ ਵਾਸਤੇ ਅੱਜ ਆਪਾਂ ਸਿੱਖਾਂਗੇ ਜੀ। ਜਦੋਂ ਆਨੰਦ ਕਾਰਜ ਹੁੰਦੇ ਹਨ ਤਾਂ ਇਹ ਸ਼ਬਦ ਗਾਇਨ ਕੀਤਾ ਜਾਂਦਾ ਹੈ। ਬਹੁਤ ਵਧੀਆ ਕੰਪੋਜੀਸ਼ਨ ਵਿੱਚ ਤਿਆਰ ਕੀਤਾ ਹੈ ਜੀ। ਇਹ ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੇ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਰੂਪਕ ਤਾਲ ਹੈ ਜੀ। ਰੂਪਕ ਤਾਲ ਵਿੱਚ ਸੱਤ ਮਾਤਰਾ ਹੁੰਦੀਆਂ ਹਨ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਕੋਮਲ ਅਤੇ ਨੀ ਕੋਮਲ। ਨੀ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ। ਸੰਤਾਂ ਸੰਗ ਨਿਧਾਨ, ਸੰਤਾਂ ਸੰਗ ਨਿਧਾਨ, ਅੰਮ੍ਰਿਤ ਚਾਖੀਐ, ਅੰਮ੍ਰਿਤ ਚਾਖੀਐ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ। ਪੈ ਭੰਜਨ ਮਿਹਰਬਾਨ, ਪੈ ਭੰਜਨ ਮਿਹਰਬਾਨ, ਦਾਸ ਕੀ ਰਾਖੀਐ, ਦਾਸ ਕੀ ਰਾਖੀਐ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ। ਨਾਨਕ ਹਰ ਗੁਣ ਗਾਏ, ਨਾਨਕ ਹਰ ਗੁਣ ਗਾਏ, ਅਲਖ ਪ੍ਰਭ ਲਾਖੀਐ, ਅਲਖ ਪ੍ਰਭ ਲਾਖੀਐ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ। ਕਾਰਜ ਦੇ ਸਵਾਰ ਸਤਿਗੁਰ ਸਚ ਸਾਖੀਐ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਸੋ ਹਰ ਪਹਿ ਆਖੀਐ, ਸੋ ਹਰ ਪਹਿ ਆਖੀਐ।
ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਕੀਤਾ ਲੋੜੀਐ, ਕੀਤਾ ਲੋੜੀਐ, ਲੋੜੀਐ, ਕੀਤਾ ਕੀਤਾ ਲੋੜੀਐ, ਕੰਮ ਸੋ ਹਰ ਪਹਿ ਆਖੀਐ, ਸੋ ਹਰ ਪਹਿ ਹਰ ਪਹਿ ਆਖੀਐ। ਕੀਤਾ ਲੋੜੀਐ ਕੰਮ ਸੋ ਹਰ ਪਹਿ, ਕੰਮ ਸੋ ਹਰ ਪਹਿ ਆਖੀਐ। ਕਾਰਜ, ਅਗਲੀ ਲਾਈਨ, ਕਾਰਜ ਦੇ ਸਵਾਰ, ਕਾਰਜ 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 ਦੇ ਸਵਾਰ ਸਤਿਗੁਰ ਸੱਚ, ਸਤਿਗੁਰ ਸਤਿਗੁਰ ਸੱਚ, ਕਾਰਜ ਦੇ ਸਵਾਰ ਸਤ ਸਤਿਗੁਰ ਸੱਚ, ਸਤਿਗੁਰ ਸੱਚ ਸਾਖੀਐ ਸਾਖੀਐ। ਨੀ ਸ਼ੁੱਧ ਆਏਗੀ। ਸਾਖੀਐ ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ। ਇਹ ਅਸਥਾਈ ਹੈ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਅੰਤਰਾ ਸਿੱਖਦੇ ਹਾਂ ਜੀ। ਸੰਤਾਂ ਸੰਗ ਨਿਧਾਨ, ਸੰਤਾਂ ਸੰਗ ਸੰਗ ਨਿਧਾਨ, ਅੰਮ੍ਰਿਤ ਚਾਖੀਐ, ਅੰਮ੍ਰਿਤ ਆਖੀਐ। ਕੀਤਾ, ਫਿਰ ਅਸਥਾਈ ਹੈ ਜੀ ਕਿ ਕੀਤਾ ਲੋੜੀਐ। ਇਹ ਅਸਥਾਈ ਹੈ ਤੇ ਪਹਿਲਾ ਅੰਤਰਾ ਹੈ। ਹੁਣ ਆਪਾਂ ਬਾਕੀ ਅੰਤਰੇ ਸਿੱਖਦੇ ਹਾਂ। ਪੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਦਾਸ ਕੀ ਰਾਖੀਐ। ਕੀ, ਫਿਰ ਅਸਥਾਈ, ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ। ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਤੀਸਰਾ ਅੰਤਰਾ ਸਿੱਖਦੇ ਹਾਂ। ਨਾਨਕ ਹਰ ਗੁਣ ਗਾਏ, ਨਾਨਕ ਹਰ ਗੁਣ ਗਾਏ, ਅਲਖ ਪ੍ਰਭ ਲਾਖੀਐ, ਅਲਖ ਪ੍ਰਭ ਲਾਖੀਐ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੂੰ ਉਸ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਦੁਸ਼ਮਣ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।